ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਗੁਰੂ ਪਿਆਰ ਵਾਲਿਓ, ਸਾਹਿਬਾਂ ਦੇ ਅਗਲੇ ਦੋ ਸ਼ਲੋਕਾਂ ਦੇ ਨਾਲ ਆਪਾਂ ਸਾਂਝ ਪਾਉਣ ਦਾ ਯਤਨ ਕਰੀਏ। ਸਾਹਿਬ ਕੀ ਫਰਮਾਨ ਕਰਦੇ ਨੇ ਆਪਣੇ ਬਾਈਵੇਂ ਸ਼ਲੋਕ ਦੇ ਵਿੱਚ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਮਝਾਵਣਾ ਕਰਦੇ ਨੇ, ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ, ਕਹੋ ਨਾਨਕ ਆਪਨ ਤਰੈ ਔਰਨ ਲੇਤ ਉਧਾਰ। ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਜੋ ਪ੍ਰਾਨੀ ਭਾਵ ਜਿਹੜਾ ਮਨੁੱਖ ਮਮਤਾ ਅਪਣੱਤ ਰਿਸ਼ਤਿਆਂ ਪ੍ਰਤੀ ਆਪਾਂ ਬਾਹਲਾ ਖਚਤ ਹੋ ਜਾਂਦੇ ਆਂਗੇ, ਲੋਭ ਲਾਲਚ ਮੋਹ ਅਹੰਕਾਰ ਇਹ ਤਿਆਗ ਦਿੰਦਾ ਹੈਗਾ, ਭਾਵ ਤਜ ਦਿੰਦਾ ਹੈ, ਤਿਆਗ ਦਿੰਦਾ ਹੈਗਾ। ਉਸ ਪ੍ਰਥਾਏ ਪਾਤਸ਼ਾਹ ਸਮਝਾਉਂਦੇ ਨੇ, ਕਹੋ ਨਾਨਕ ਆਪਨ ਤਰੈ, ਉਹ ਇਨਸਾਨ ਆਪ ਤਾਂ ਤਰਦਾ ਹੀ ਹੈ ਜਿਹੜਾ ਇਨਸਾਨ ਮਮਤਾ ਲੋਭ ਮੋਹ ਅਹੰਕਾਰ ਛੱਡ ਦਿੰਦਾ ਹੈਗਾ, ਆਪ ਤੇ ਤਰਦਾ ਹੀ ਹੈ ਭਵ ਸਾਗਰ ਤੋਂ। ਸਾਹਿਬ ਕਹਿੰਦੇ ਔਰਨ ਲੇਤ ਉਧਾਰ, ਉਹ ਹੋਰਾਂ ਦਾ ਵੀ ਉਧਾਰ ਕਰਦਾ ਹੈ, ਹੋਰਾਂ ਨੂੰ ਵੀ ਉਹ ਭਵ ਸਾਗਰ ਤੋਂ ਪਾਰ ਕਰ ਦਿੰਦਾ ਹੈਗਾ। ਸੋ ਅਗਲੇ ਸ਼ਲੋਕ ਦੇ ਵਿੱਚ ਸਾਹਿਬ ਫਰਮਾਨ ਕਰਦੇ ਨੇ, ਜੋ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ, ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਜਿਉ ਸੁਪਨਾ ਅਰ ਪੇਖਣਾ, ਆਪਾਂ ਸੁੱਤੇ ਪਏ ਹੁੰਦੇ ਹਾਂ, ਸੁਪਨੇ ਵੇਖਦੇ ਹਾਂ, ਸੁਪਨਿਆਂ ਦੇ ਵਿੱਚ ਪਦਾਰਥ ਵੇਖਦੇ ਹਾਂ, ਘਟਨਾਵਾਂ ਵੇਖਦੇ ਹਾਂ, ਉਹ ਸੱਚ ਨਹੀਂ ਹੁੰਦੀਆਂ। ਸੋ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਹੀ ਤੂੰ ਇਸ ਜੱਗ ਰਚਨਾ ਨੂੰ ਜਾਣ ਵੀ ਜਿਵੇਂ ਅਸੀਂ ਸੁਪਨੇ ਦੇ ਵਿੱਚ ਪਦਾਰਥ ਵੇਖਦੇ ਹਾਂ, ਉਹ ਹਕੀਕਤ ਦੇ ਵਿੱਚ ਨਹੀਂ ਹੁੰਦੇ। ਇਹ ਜਿਹੜਾ ਜੱਗ ਹੈ ਨਾ, ਇਹ ਵੀ ਸੁਪਨੇ ਦੀ ਨਿਆਈਂ ਹੈਗਾ, ਇੱਕ ਨਾ ਇੱਕ ਦਿਨ ਖਤਮ ਹੋਣਾ ਹੈਗਾ, ਇਹਨੂੰ ਅਸੀਂ ਵੀ ਛੱਡ ਕੇ ਜਾਣਾ ਹੈ। ਇਨ ਮੈਂ ਕਛ ਸਾਚੋ ਨਹੀਂ, ਇਹਨਾਂ ਦੇ ਵਿੱਚੋਂ ਕੁਝ ਵੀ ਸੱਚ ਨਹੀਂ, ਨਾ ਤਾਂ ਸੁਪਨਾ ਸੱਚ ਹੈ, ਸੁਪਨੇ ਦੇ ਵਿੱਚ ਜਿਹੜੇ ਪਦਾਰਥ ਵੇਖੇ ਉਹ ਵੀ ਸੱਚ ਨਹੀਂ, ਤੇ ਜਿਹੜੀ ਜੱਗ ਰਚਨਾ ਹੈ ਇਹ ਵੀ ਸੱਚ ਨਹੀਂ। ਤੇ ਪਾਤਸ਼ਾਹ ਕਹਿੰਦੇ ਕਿਉਂ, ਸਿਰਫ ਸੱਚ ਕੀ ਹੈ? ਨਾਨਕ ਬਿਨ ਭਗਵਾਨ, ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜੇ ਪਦਾਰਥ ਨੇ ਉਹ ਸੱਚ ਨਹੀਂ, ਇੱਕ ਸੱਚ ਹੈ, ਉਹ ਹੈ ਪਰਮਾਤਮਾ। ਸੋ ਆਓ ਉਸ ਸੱਚ ਦੇ ਨਾਲ ਜੁੜਨਾ ਕਰੀਏ। ਪਾਤਸ਼ਾਹ ਦੇ ਸ਼ਲੋਕਾਂ ਤੋਂ ਸੇਧ ਲੈ ਕੇ, ਗੁਰਬਾਣੀ ਤੋਂ ਸੇਧ ਲੈ ਕੇ ਅਸੀਂ ਉਸ ਸੱਚ ਦੇ ਨਾਲ ਭਾਵ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨਾ ਕਰੀਏ। ਸੋ ਅੱਜ ਇਹ ਦੋ ਸ਼ਲੋਕਾਂ ਦੀ ਵਿਚਾਰ ਦੀਆਂ ਬੇਨਤੀਆਂ ਸੀ, ਆਪ ਸੰਗਤ ਨੇ ਪ੍ਰਵਾਨ ਕਰਨੀਆਂ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।